ਅੱਜ ਕੀ ਆ ਉਰੇ?
ਇਹ ਤਾਂ ਸਾਨੂੰ ਵੀ ਨਹੀਂ ਪਤਾ ਜੀ।
ਹੈਂ?
ਗੁਰੂ ਗੋਬਿੰਦ ਸਿੰਘ ਦੇ ਸ਼ਹੀਦੀ ਦਿਹਾੜੇ।
ਹੈ?
ਸ਼ਹੀਦੀ ਦਿਹਾੜੇ।
ਕਿਹਦੇ?
ਗੁਰੂ ਗੋਬਿੰਦ ਸਿੰਘ ਜੀ।
ਅਸੀਂ ਬੰਦੀ ਜੋੜ ਮੇਲੇ ਤੇ ਆਏ ਜੀ।
ਹੈ?
ਮੇਲੇ ਤੇ ਆਏ ਅਸੀਂ।
ਮੇਲੇ ਤੇ?
ਹਾਂਜੀ।
ਪੁੱਤ, ਕੀ ਨਾਮ ਆ?
ਅਜੀਤ।
ਅਜੀਤ ਸਿੰਘ।
ਅਜੀਤ ਸਿੰਘ।
ਤੇ ਗੁਰੂ ਸਾਹਿਬ ਕਿੰਨੇ ਨੇ ਆਪਣੇ, ਪਤਾ ਤੁਹਾਨੂੰ ਕਿੰਨੇ ਨੇ?
ਨਹੀਂ, ਦੋ ਦੇ ਪਤਾ ਆ।
ਕਿੰਨਾ ਦੇ?
ਅ, ਜੁਝਾਰ ਸਿੰਘ ਜੀ ਤੇ ਇੱਕ ਚੇਤੇ ਨਹੀਂ ਆ ਰਿਹਾ।
ਹੈ?
ਚੇਤੇ ਨਹੀਂ ਆ ਰਿਹਾ ਜੀ।
ਬੱਚੇ ਨੂੰ ਪਤਾ ਨਹੀਂ ਜੀ ਇਤਿਹਾਸ ਬਾਰੇ ਕੁਝ ਵੀ?
ਹਾਂਜੀ, ਮੈਨੂੰ ਪਤਾ ਹੈ, ਇਹਨਾਂ ਨੂੰ ਨਹੀਂ ਪਤਾ ਹੈਗਾ।
ਇਹ ਕਿਉਂ ਜੀ? ਮੈਂ ਕਾਰਨ ਪੁੱਛਣਾ ਬਸ ਤੁਹਾਡੇ ਤੋਂ।
Please, please.
ਬਹੁਤ ਵਧੀਆ, ਤੇ ਤੁਹਾਨੂੰ ਯਾਦ ਆ, ਇਹ ਗੱਲ ਬਹੁਤ ਵਧੀਆ, ਕਾਬਲ ਤਾਰੀਫ ਆ। ਤੇ ਤੇ ਗੁਰੂ ਸਾਹਿਬ ਕਿੰਨੇ ਨੇ ਆਪਣੇ, ਪਤਾ?
ਹਾਂਜੀ।
ਗੁਰੂ ਸਾਹਿਬ ਕਿੰਨੇ ਨੇ?
ਚਾਰ।
ਸਿੱਖਾਂ ਦੇ ਦੱਸੋਗੇ?
ਸ਼੍ਰੀ ਗੁਰੂ ਜੋਰਾਵਰ ਸਿੰਘ ਜੀ।